ਸਾਰੀ ਘਟਨਾ ਹੋਈ ਆ?
ਮੇਰਾ ਨਾਮ ਪਰਮਜੀਤ ਕੌਰ, ਮੇਰੀ ਬੇਟੀ ਦਾ ਨਾਮ ਹਰਜੀਤ ਕੌਰ। ਮੇਰੀ ਬੇਟੀ ਘਰੋਂ ਸੈਰ ਕਰਨ ਗਈ। ਮੈਂ 15 ਕੁ ਮਿੰਟ ਉਡੀਕੀ, ਮੈਂ ਦੋ ਵਾਰੀ ਬਾਹਰ ਗਈ, ਮੈਂ ਕਿਹਾ ਮੇਰੀ ਬੇਟੀ ਆਈ ਨਹੀਂ ਹਜੇ। ਮੈਂ ਮਗਰ ਚੱਲ ਗਈ ਇੱਦਾਂ ਹੀ। ਜਾਂਦੇ ਜਾਂਦੇ ਮੈਂ ਵੇਖਿਆ ਤੇ ਮੈਨੂੰ ਲੱਭੀ ਨਹੀਂ। ਮੈਂ ਫਿਰ ਹੋਰ ਥੋੜ੍ਹੀ ਜਿਹੀ ਅਗਾੜੀ ਚੱਲ ਗਈ। ਜਦੋਂ ਮੈਂ ਜਾ ਕੇ ਵੇਖਿਆ ਤੇ ਉਹਨੂੰ ਕੁੱਤੇ ਨੋਚ ਨੋਚ ਕੇ ਖਾਂਦੇ। ਮੈਂ ਬੋਤਲ ਚੁੱਕੀ, ਕੁੱਤਿਆਂ ਦੇ ਮਾਰੀ, ਮੈਨੂੰ ਬੋਤਲ ਨਹੀਂ ਲੱਭੀ, ਹੋਰ ਤੇ ਕੁੱਖ ਨਹੀਂ ਲੱਭਾ। ਮੈਂ ਬੋਤਲ ਮਾਰੀ ਤੇ ਉਹ ਮੈਨੂੰ ਪੈ ਗਏ। ਮੈਂ ਮੁੰਡਾ ਜਾਂਦਿਆ ਸਾਡਾ, ਮੈਂ ਕਿਹਾ ਵੇ ਪੁੱਤ ਰੋਕੀਂ, ਮੇਰੀ ਕੁੜੀ ਖਾ ਲਈ। ਪਰੇ ਚਾਰ ਪੰਜ ਜਾਣੇ ਹੋਰ ਸੀ, ਮੈਂ ਉਹਨਾਂ ਨੂੰ ਸੈਂਤਾਂ ਮਾਰੀਆਂ। ਫਿਰ ਉਹ ਵੀ ਦੌੜੇ ਆਏ, ਕਹੀ ਕੁਈ ਲੈ ਕੇ, ਉਹਨਾਂ ਨੇ ਡੰਡੇ ਡੁੰਡੇ ਮਾਰੇ, ਫਿਰ ਭੱਜੇ। ਜਦੋਂ ਮੈਂ ਚੁੱਕ ਕੇ ਵੇਖੀ, ਆਪਣੀ ਧੀ ਨੂੰ ਨਾਲ ਲਾਈ, ਮੇਰੀ ਧੀ ਆਂਦੀ।
ਉਹ ਬੇਟੀ ਦੇ ਸਾਹ ਪ੍ਰਾਣ ਹੈਗੇ ਜਾਂ ਖਤਮ ਹੋ ਚੁੱਕੀ ਹੈ?
ਉਹ ਸਾਹ ਕੋਈ ਨਹੀਂ ਉਹਦਾ।
ਕੀ ਮੰਗ ਕਰਦੇ ਪ੍ਰਸ਼ਾਸਨ?
ਉਹ ਮੈਂ ਮੰਗ ਕਰਦੀ ਕੁੱਤੇ ਮਾਰੇ ਜਾਣੇ ਚਾਹੀਦੇ। ਓਏ ਜੇ ਮੇਰੀ ਧੀ ਨੂੰ ਖਾ ਸਕਦੇ ਤੇ ਉਹ ਕੁੱਤਿਆਂ ਨੂੰ ਕਿਉਂ ਨਹੀਂ ਮਾਰ ਸਕਦੇ ਤੁਸੀਂ?
ਹੋਰ ਵੀ ਕਿਸੇ ਨੂੰ ਕੀਤਾ ਇਦਾਂ ਖਾਧਾ ਕੀਤਾ ਉਹਨੇ?
ਓਏ ਪਹਿਲੇ ਹੋਈਆਂ ਹੀ। ਹਾਏ, ਸਾਡੇ ਨਾਲ ਤੇ ਆਹ ਹੋਈ ਘਟਨਾ ਹੋਈ।
ਇੱਥੇ ਕੀ ਕਰਨ ਆਈ ਸੀ?
ਜਿਹੜੀ ਲੜਕੀ ਨੂੰ ਕੁੱਤਿਆਂ ਨੇ ਨੋਚ ਨੋਚ ਕੇ ਖਾਧਾ, ਉਹ ਮੇਰੀ ਲੜਕੀ ਸੀ। ਉਹ ਘਰ ਤੋਂ 5:30 ਵਜੇ ਸੈਰ ਕਰਨ ਵਾਸਤੇ ਨਿਕਲੀ ਇੱਧਰ ਨੂੰ, ਜੋ ਮੈਂ ਵੀ ਘਰ ਹੀ ਸੀ, ਮੈਂ ਗੁਰਦੁਆਰਾ ਸਾਹਿਬ ਚਲਾ ਗਿਆ, ਉਹ ਲੜਕੀ ਸੈਰ ਕਰਨ ਨਿਕਲ ਆਈ। ਜੋ 20 ਮਿੰਟ ਦੇ ਅੰਦਰ, 20 ਮਿੰਟਾਂ ਦੇ ਅੰਦਰ ਅੰਦਰ ਉਹ, ਮੈਂ 20 ਮਿੰਟ ਮੇਰੇ ਗੁਰਦੁਆਰੇ ਲੱਗੇ, ਉਹ 20 ਮਿੰਟ ਇੱਧਰ ਸੈਰ ਕਰਨ ਆ ਗਈ। ਉਸ ਦੀ ਮਾਂ ਨੇ ਮੁੜ ਕੇ ਘਰੋਂ ਬਾਹਰ ਨਿਕਲ ਕੇ ਗਲੀ ਚੋਂ ਪਤਾ ਕੀਤਾ ਕਿ ਮੇਰੀ ਲੜਕੀ ਇੱਧਰ ਬਾਹਰ ਨਿਕਲੀ ਬੁਰਸ਼ ਕਰਨ ਵਾਸਤੇ ਜਾਂ ਸੈਰ ਕਰਨ ਵਾਸਤੇ ਨਿਕਲੀ ਆ ਤੇ ਕਿੱਧਰ ਨੂੰ ਗਈ। ਉਹ ਜੋ ਇੱਕ ਭਈਆ ਅਸੀਂ ਉੱਧਰ ਰੱਖਿਆ ਸੀ, ਉਹਨੇ ਦੱਸਿਆ ਕਿ ਇੱਧਰ ਨੂੰ ਗਈ ਆ ਲੜਕੀ, ਐਸ ਸੜਕ ਨੂੰ ਸੈਰ ਕਰਨ ਵਾਸਤੇ ਗਈ ਆ। ਤੇ ਉਹ ਮਾਂ ਉਹਦੀ ਵੀ ਜਿਹੜੀ ਪਿੱਛੇ ਪਿੱਛੇ ਉੱਧਰ ਨੂੰ ਚਲੀ ਗਈ। ਜਾ ਕੇ ਅੱਗੇ ਜਾ ਕੇ ਦੋ ਤਿੰਨ ਕਿੱਲੇ ਵੇਖਿਆ ਜਾ ਕੇ ਅੱਗੇ ਕਿ ਜੋ ਕੁੱਤੇ ਸੀ ਉਹ ਲੜਕੀ ਨੂੰ ਨੋਚ ਨੋਚ ਕੇ ਖਾ ਰਹੇ ਸੀ। ਵੇਖਣ ਦੇ ਬਾਵਜੂਦ ਵੀ ਉਸ ਕੁੱਤਿਆਂ ਨੂੰ ਬਹੁਤ ਦਬਕਾਇਆ, ਪਰ ਉਹ ਕੁੱਤੇ ਉਸ ਕੋਲ ਨੋਚਣੋਂ ਨਹੀਂ ਹਟੇ। ਨੋਚ ਕੇ ਨੋਚ ਕੇ ਖਾ ਕੇ ਉਹਨੂੰ ਉਸ ਦੇ ਦਮ ਨਿਕਲ ਗਏ ਸੀ।
ਬੇਟੀ ਤੁਹਾਡੇ ਕੋਲ ਕਿੰਨੇ ਚਿਰ ਪਹਿਲਾਂ ਆਈ ਸੀ ਤੇ ਉਹਦੇ ਘਰ ਵਾਲੇ ਕੀ ਕਰਦੇ ਨੇ?
ਉਹਦੇ ਘਰ ਵਾਲੇ BSF ਦੇ ਵਿੱਚ ਸਰਵਿਸ ਕਰਦੇ ਆ ਤੇ ਬੇਟੀ ਮੇਰੀ ਜੋ ਇੱਥੇ ਕਿਸ਼ਨਪੁਰ ਦੀ ਰਹਿਣ ਵਾਲੀ ਤੇ 29 ਤਰੀਕ ਨੂੰ ਆਈ ਆ, 2 ਦਿਨ ਮੇਰੇ ਘਰ ਰਹੀ ਆ, ਤੀਸਰੇ ਦਿਨ ਸੁਬਾਹ 5:30, 6 ਵਜੇ ਮੌਤ ਹੋ ਗਈ ਉਹਦੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਚਲੋ ਇਹਨਾਂ ਦਾ ਕੋਈ ਨਾ ਕੋਈ, ਅੱਗੇ ਵੀ ਬਹੁਤ ਇਹੋ ਜਿਹੇ ਕਾਂਡ ਹੁੰਦੇ ਆ, ਪਰ ਕੋਈ ਹੱਲ ਨਹੀਂ ਹੁੰਦਾ ਇਹਦਾ। ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਹਨਾਂ ਦਾ ਕੋਈ ਹੱਲ, ਕੋਈ ਮਸਲਾ ਕੋਈ ਇਹਨਾਂ ਦਾ ਕਰਨਾ ਚਾਹੀਦਾ, ਚਾਹੇ ਕੋਈ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ, ਚਾਹੇ ਇਹਨਾਂ ਦਾ ਕੋਈ ਨਾ ਕੋਈ ਬਣਾਉਣਾ ਚਾਹੀਦਾ ਕਿ ਜਿਹੜਾ ਇਹਨਾਂ ਨੂੰ ਕਿਤੇ ਬੰਦ ਕੀਤੇ ਜਾਣ, ਚਾਹੇ ਇਹਨਾਂ ਦੀ ਨਸਬੰਦੀ ਕੀਤੀ ਜਾਵੇ, ਚਾਹੇ ਇਹਨਾਂ ਨੂੰ ਗਾਂਹ ਤੋਂ ਇਹਨਾਂ ਨੂੰ ਕਿਤੇ ਅਵਾਰਾ ਕੁੱਤੇ ਜਿਹੜੇ ਆ, ਇਹਨਾਂ ਨੂੰ ਮਾਰਨੇ ਚਾਹੀਦੇ ਆ। ਪਹਿਲੇ ਵੀ ਮਾਰਦੇ ਸੀ ਕੋਈ, ਹੁਣ ਵੀ ਮਾਰਨੇ ਚਾਹੀਦੇ ਇਹਨਾਂ ਨੂੰ। ਪਰ ਜੇ ਇਹ ਕੋਈ ਨਹੀਂ ਸੁਣਦਾ, ਬੜੀ ਵਾਰੀ ਇਹੋ ਜਿਹੇ ਕਾਂਡ ਹੋਏ ਆ। ਪ੍ਰਸ਼ਾਸਨ ਇਹ ਆ ਕਿ ਜੇ ਕੋਈ ਅਸੀਂ ਹੁਣ ਵੀ ਡੀਸੀ ਦੇ ਵੀ ਦਰਖਾਸਤ ਭੇਜੀ ਆ, ਅਖਬਾਰ 'ਚ ਵੀ ਕਢਾਇਆ, ਪਰ ਕੋਈ ਨਹੀਂ, ਇਹ ਸਭ ਇੱਦਾਂ ਰੁਲਦਾ ਰਹਿੰਦਾ, ਕੋਈ ਨਹੀਂ ਸੁਣਦਾ। ਇਹ ਜਦੋਂ ਕੋਈ ਕਾਂਡ ਹੁੰਦਾ ਉਦੋਂ ਇੱਕ ਦੋ ਦਿਨ ਹੁੰਦਾ ਰੌਲਾ ਰੱਪਾ, ਮੁੜ ਕੇ ਬਾਅਦ 'ਚ ਕੁਝ ਨਹੀਂ ਹੁੰਦਾ।
ਠੀਕ ਹੈ।
ਚਰਨਜੀਤ ਕੌਰ।
ਕੀ ਵਾਰਦਾਤ ਹੋਈ ਇੱਥੇ?
ਇੱਥੇ ਭਾਜੀ ਸਵੇਰੇ ਉਹ ਸੈਰ ਕਰਨ ਆਏ ਸੀ ਜਿਨ੍ਹਾਂ ਦੀ ਡੈਥ ਹੋਈ, ਤੇ ਉਹਨਾਂ ਨੂੰ ਫਿਰ ਇੱਥੇ ਇੱਕ ਕੁੱਤੀ ਸੀ ਪਹਿਲਾਂ, ਤੇ ਉਹਨਾਂ ਉਹਦੇ ਕਰਕੇ ਤੇ ਉਹ ਜਿੱਦਾਂ ਬੁਰਸ਼ੀ ਪਾਈ ਮੂੰਹ ਦੇ ਵਿੱਚ, ਬੁਰਸ਼ੀ ਕਰਦੇ ਕਰਦੇ ਜਾਂਦੇ ਤੇ ਕੁੱਤੀ ਜਿੱਦਾਂ ਪਈ ਤੇ ਸਾਰੇ ਕੁੱਤੇ ਇਕੱਠੇ ਹੋ ਗਏ ਉੱਥੇ।
ਹੂੰ।
ਹਾਂਜੀ, ਤੇ ਫਿਰ ਉਹਨੂੰ ਵਾਹਵਾ ਖਾਧੀ, ਸਾਰੇ ਹੱਥ ਪੈਰ ਤੇ ਉਹਦੇ ਸਾਰੇ ਖਾ ਲਏ ਸੀ। ਹਾਂਜੀ।
ਤੁਸੀਂ ਦੇਖਣਾ ਹੈ ਡੈਡ ਬੋਡੀ?
ਹਾਂਜੀ, ਦੇਖੀ।
ਕੀ ਹਾਲਾਤ ਸੀ ਡੈਡ ਬੋਡੀ ਦੇ?
ਹੈ ਨਹੀਂ, ਹਾਲਾਤ ਬਹੁਤ ਮਾੜੇ ਸੀ ਉਹਨਾਂ ਦੇ। ਹਾਂਜੀ।
ਇੱਥੇ ਹੋਰ ਵੀ ਉੱਦਾਂ ਵੀ ਕਿਸੇ ਨਿਸ਼ਾਨਾ ਬਣਾਇਆ ਕੁੱਤਿਆਂ ਨੇ?
ਨਹੀਂ, ਉਹਦੇ ਬਾਅਦ ਵਿੱਚ ਇੱਕ ਪੈਲੀ ਵਾਲੇ ਆਏ ਸੀ ਤੇ ਉਹਨਾਂ ਨੂੰ ਕਹਿੰਦੇ ਕੁੱਤਿਆਂ ਨੇ ਘੇਰਿਆ ਤੇ ਫਿਰ ਕਿਸੇ ਨੇ ਛੁਡਾਇਆ ਉਹਨਾਂ ਨੂੰ। ਹਾਂਜੀ।
ਤੁਸੀਂ ਕੋਈ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਹਾਂਜੀ, ਇਹਦਾ ਹੱਲ ਹੋਣਾ ਚਾਹੀਦਾ। ਹਾਂਜੀ। ਹਾਂਜੀ ਹਾਂਜੀ।
ਹਾਂਜੀ ਭਾਜੀ।
ਹਾਂਜੀ, ਕੀ ਗੱਲਬਾਤ ਹੋਈ ਇੱਥੇ ਸਾਰੀ ਜੀ?
ਸਰ, ਇੱਕ ਲੜਕੀ ਸੈਰ ਕਰਨ ਆਈ ਸਵੇਰੇ, ਮੈਰਿਡ ਹੀ, ਆਪਣੇ ਪੇਕੇ ਆਈ ਹੋਈ ਸੀ। ਸਵੇਰੇ 5:30 ਦਾ ਕਰੀਬ ਟਾਈਮ ਸੀਗਾ ਤੇ ਕੁੱਤਿਆਂ ਨੇ ਉਹਨੂੰ ਸ਼ਿਕਾਰ ਬਣਾ ਲਿਆ ਇੱਥੇ ਜੀ ਆਪਣਾ।
ਕਿੰਨੇ ਵਜੇ ਦਾ ਟਾਈਮ ਸੀ?
5:30, 6 ਵਜੇ ਦਾ ਟਾਈਮ ਸੀ ਭਾਜੀ।
ਉੱਥੇ।
ਇਹ ਡੇਲੀ ਸੈਰ ਕਰਨ ਆਉਂਦੀ ਸੀ ਲੜਕੀ?
ਨਹੀਂ, ਮਤਲਬ ਕਿ ਉਹ ਇੱਧਰ ਵਿਆਹੀ ਹੋਈ ਸੀ, ਫਿਰ ਚੀਚੀ ਵਾਲੇ ਇੱਧਰ ਆਪਣੇ ਪੇਕੇ ਘਰ ਆਈ ਸੀ ਤੇ ਵਿਚਾਰੀ ਸਵੇਰੇ ਤੜਕੇ ਆ ਗਈ ਇਕੱਲੀ। ਤੇ ਜਦੋਂ ਕੁੱਤੇ ਖਾਂਦੇ ਪਏ, ਉਹਦੀ ਮੰਮੀ ਦੀ ਅੱਖਾਂ ਆਈ ਤੇ ਉਹਦੀ ਮੰਮੀ ਨੇ ਫਿਰ ਰੌਲਾ ਰਾਲਾ ਪਾਇਆ, ਉਹਨਾਂ ਦੇ ਘਰ ਦੇ ਆਏ ਤੇ ਸਾਰਾ ਸਾਡਾ ਪਿੰਡ ਵੀ ਲਾਗੇ ਇਕੱਠਾ ਹੋ ਗਿਆ ਸੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 5:30, 6 ਵਜੇ ਦੀ ਘਟਨਾ ਜੀ।
ਇੱਥੇ ਕਿੰਨੇ ਕੁ ਅਵਾਰਾ ਕੁੱਤੇ ਹੈਗੇ ਨੇ ਜਾਂ ਅੱਗੋਂ ਪਹਿਲਾਂ ਵੀ ਕੋਈ ਨਿਸ਼ਾਨਾ ਬਣਾਇਆ ਕਿਸੇ ਨੂੰ?
ਨਹੀਂ, ਪਹਿਲਾਂ ਇੱਕ ਬੰਦਾ ਉਹਨਾਂ ਦੀ ਪੈਲੀ ਸੀ ਇੱਥੇ, ਉਹਨੂੰ ਢਾਹ ਲਿਆ ਸੀਗਾ ਪੁਲੀ ਦੇ ਉੱਤੇ। ਉਹਨਾਂ ਕੋਲ ਡੰਡਾ ਡੁੰਡਾ ਹੈਗਾ ਸੀ, ਉਹਨਾਂ ਦਾ ਬਚਾਅ ਹੋ ਗਿਆ। ਤੇ ਇੱਥੇ ਹੀ ਘੁੰਮਦੇ ਰਹਿੰਦੇ ਆ, ਚਾਰ ਪੰਜ ਕੁੱਤੇ ਆ ਜੀ। ਹਾਂਜੀ।
ਕੀ ਅਪੀਲ ਹੈਗੀ ਤੁਹਾਡੀ ਪ੍ਰਸ਼ਾਸਨ ਨੂੰ?
ਹੁਣ ਸਾਡੀ ਇਹੋ ਹੀ ਆ ਜੀ, ਇਹਨਾਂ ਤੋਂ ਦਵਾਈ ਦੂਈ ਪਾਈ ਜਾਵੇ, ਪੈਲੀਆਂ ਬੰਨੇ ਤੇ ਦਿਨ ਰਾਤ ਆਪੇ ਇੱਥੇ ਰਹਿੰਦੇ ਹਾਂ ਆਪਾਂ, ਆਉਂਦੇ ਜਾਂਦੇ ਹਾਂ, ਇਕੱਲੇ ਵੀ ਆਉਂਦੇ ਹਾਂ, ਕੋਈ ਹੋਰ ਨਾ ਬੰਦਾ ਕੋਈ ਧੱਕੇ ਚੜ੍ਹਦੇ ਇਹਨਾਂ ਦੇ।
ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਦਾ?
ਪਿੰਡ ਦਾ ਬਹੁਤ ਮਾੜਾ ਹਾਲ ਹੈ ਜੀ ਵਿਚਾਰਿਆਂ ਦਾ, ਘਰ ਸੱਥਰ ਵਿਛਿਆ ਪਿਆ ਵਾ, ਪਿੰਡ ਦੇ ਲੋਕੀ ਡਰੇ ਪਏ ਆ, ਕੋਈ ਆਉਂਦਾ ਹੀ ਨਹੀਂ ਇੱਧਰ ਨੂੰ, ਲੰਘਦਾ ਹੀ ਨਹੀਂ। ਪਹਿਲਾਂ ਸਾਰੀ ਸੜਕ ਵਗਦੀ ਸੀ, ਇਹ ਹੁਣ ਕੋਈ ਆਉਂਦਾ ਹੀ ਨਹੀਂ ਕੱਲ੍ਹ ਪਰਸੋਂ ਦੇ ਇੱਧਰ ਨੂੰ ਕੋਈ।
ਠੀਕ ਠੀਕ।
ਹਾਂਜੀ।
2 ਮਿੰਟ ਭਾਜੀ। ਜੀ ਸਰ।
ਮੈਂ Doctor Sukhdeep Singh, forensic expert, Civil Hospital Gurdaspur. ਕੱਲ੍ਹ ਸਾਡੇ ਕੋਲ ਭੈਣੀ ਮੀਆਂ ਖਾਨ ਥਾਣੇ ਦੀ ਪੁਲਿਸ ਇੱਕ ਫੀਮੇਲ ਦੀ ਬਾਡੀ ਲੈ ਕੇ ਆਈ ਸੀਗੀ। ਬਾਡੀ ਦੇ ਜਿਹੜੇ ਜੋ ਪੁਲਿਸ ਕਾਗਜ਼ਾਂ ਵਿੱਚ ਸੀਗਾ ਕਿ ਡੌਗ ਬਾਈਟ ਦੇ ਨਾਲ ਇਹਦੀ ਜਿਹੜੀ ਮੌਤ ਹੋਈ ਹੈ। ਪੇਸ਼ੈਂਟ ਨੂੰ ਜਦੋਂ ਅਸੀਂ ਪੋਸਟਮਾਰਟਮ 'ਚ ਐਗਜ਼ਾਮਿਨ ਕੀਤਾ ਤਾਂ ਉਹਦੇ ਇੰਨੇ ਕੁ ਜ਼ਿਆਦਾ ਮਲਟੀਪਲ ਵੂੰਡ ਸੀਗੇ ਕਿ ਉਹਦੇ ਬਾਡੀ ਦਾ ਮਤਲਬ ਹਰ ਪਾਰਟ ਜਿਹੜਾ ਕਿ ਉਹ ਕੁੱਤਿਆਂ ਨੇ ਮਤਲਬ ਨੋਚ ਨੋਚ ਕੇ, ਡੀਪ ਵੂੰਡਸ ਜਿਹਨੂੰ ਆਪਾਂ ਕਹਿੰਦੇ ਆ ਕਿ ਮਸਲ ਡੀਪ ਵੂੰਡਸ, ਉਹ ਸੀਗੇ ਤੇ ਕਾਫੀ ਜ਼ਿਆਦਾ ਜਿਹੜਾ ਹੈਗਾ ਮਤਲਬ ਕਿ ਉਹ ਕੁੱਤਿਆਂ ਨੇ ਉਹਨੂੰ ਮਲਟੀਪਲ, ਆਪਾਂ ਇੱਕ ਕੁੱਤੇ ਦਾ ਕੰਮ ਨਹੀਂ ਕਹਿ ਸਕਦੇ ਕਿ ਇਹਨੂੰ ਆਪਾਂ ਘੱਟੋ ਘੱਟ ਤਿੰਨ ਜਾਂ ਚਾਰ ਤੋਂ ਜ਼ਿਆਦਾ ਕੁੱਤੇ ਹੋ ਸਕਦੇ ਨੇ।
ਡੈਥ ਦਾ ਕਾਰਨ ਕੀ ਰਿਹਾ?
ਡੈਥ ਦਾ ਕਾਰਨ ਜਿਹੜਾ ਉਹ ਬੇਸਿਕਲੀ ਸ਼ੌਕ ਨਾਲ ਹੀ ਪੇਸ਼ੈਂਟ ਦੀ ਜਿਹੜੀ ਆ ਉਹ ਵਿਦਇਨ ਫਿਊ ਮਿੰਟਸ ਹੀ ਜਿਹੜੀ ਡੈਥ ਹੋ ਗਈ।
ਤੁਸੀਂ ਕੀ ਮੰਨਦੇ ਹੋ, ਇਹ ਕਾਰਨਾਂ ਉੱਪਰ ਕੀ ਕਹਿਣਾ ਚਾਹੀਦਾ ਪ੍ਰਸ਼ਾਸਨ ਨੂੰ?
ਦੇਖੋ, ਇਹੋ ਜਿਹੇ ਕਾਰਨ ਜਿਹੜੇ ਇਹ ਬਹੁਤ ਮਾੜੀ ਘਟਨਾ ਹੈ ਜਿਹੜੀ ਹੋਈ ਹੈ ਅਤੇ ਜਿਹੜਾ ਹੈਗਾ ਅਵਾਰਾ ਕੁੱਤੇ ਆਪਾਂ ਜਿਵੇਂ ਦੇਖਦੇ ਹਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਨੇ ਅਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ ਕਿ ਜਿੱਦਾਂ ਸੁੰਨਸਾਨੀ ਜਗ੍ਹਾ ਜਿਹੜੀਆਂ ਹੈਗੀਆਂ ਨੇ ਉਹਨਾਂ 'ਤੇ ਸੈਰ ਕਰਨ ਤੋਂ ਪਰਹੇਜ਼ ਕਰਨੀ ਚਾਹੀਦੀ ਹੈ। ਪਲੱਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਅਵਾਰਾ ਕੁੱਤੇ ਨੇ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਜੀ ਪਿੰਡ ਜਾਗੋਵਾਲ ਬੇਟ ਰਕਬਾ ਮੇਰਾ ਬਿਲਕੁਲ ਜੀ, ਜਿੱਥੇ ਕੁੱਤਿਆਂ ਨੇ ਵਾਰਦਾਤ ਕੀਤੀ ਉੱਥੇ ਨਾਲ ਹੀ ਮੇਰਾ ਰਕਬਾ ਜੀ। ਅੱਜ 3-4 ਦਿਨ ਪਹਿਲਾਂ ਜੀ ਮੇਰੀ ਮੌਤ ਹੋਣੀ ਸੀਗੀ। ਇਹ ਕੁੱਤੇ ਜਿਹੜੇ ਸੀ ਜੀ ਮੈਨੂੰ ਇਹਨਾਂ ਨੇ ਆ ਕੇ ਇੱਥੇ ਝੁੰਡ ਨੇ ਮੈਨੂੰ ਢਾਹ ਲਿਆ ਜੀ। ਡਿੱਗ ਪਿਆ ਮੈਂ ਥੱਲੇ, ਮੇਰੇ ਕੋਲ ਹੱਥ 'ਚ ਕਹੀ ਸੀ ਸਰ, ਉਹ ਮੈਂ ਘੁਮਾਉਂਦਾ ਰਿਹਾ ਜੀ। ਫੇਰ ਵੀ ਕੁੱਤੇ ਨਹੀਂ ਟਲੇ ਸਰ, ਉਹ ਕੁੱਤੇ ਨਹੀਂ ਟਲੇ। ਮੈਂ ਜਿਹੜਾ ਮਰਨੋਂ ਮਸਾਂ ਬਚਿਆ ਜੀ। ਹਫ਼ਤਾ ਕੁ ਪਹਿਲਾਂ ਮੇਰੀ ਮੌਤ ਸੀਗੀ ਇਹ ਕੁੱਤਿਆਂ ਦੇ ਹੱਥੋਂ। ਇਹ ਜਿਹੜਾ ਹੁਣ ਵਾਰਦਾਤ ਹੋਈ ਏ, ਹੁਣ ਵੀ ਅਸੀਂ ਆ ਰਹੇ ਹਾਂ ਸਵੇਰੇ, ਸਿਰਫ ਅਸੀਂ ਪੰਜ ਚਾਰ ਗੱਲੇ ਪਿੱਛੇ ਹਾਂ, ਜਦੋਂ ਅਸੀਂ ਚੀਕਾਂ ਸੁਣੀਆਂ ਅਸੀਂ ਦੌੜੇ ਆਏ ਸਰ। ਆਉਂਦਿਆਂ ਨੂੰ ਇਹਨੇ ਗੁੱਡੀ ਨੂੰ ਕੁੱਤਿਆਂ ਨੇ ਨੋਚ ਨੋਚ ਖਾ ਲਿਆ ਸੀ। ਕੁੱਤੇ ਖਾ ਕੇ ਰੱਜ ਕੇ ਹਾਂ ਪਹਿਲਾਂ ਪਰਾਂ ਬੈਠੇ ਸੀ। ਜੇ ਮਾਤਾ ਇਹਨਾਂ ਗੁੱਡੀ ਦੀ ਲਾਗੇ ਹੁੰਦੀ ਸੀ, ਕੁੱਤੇ ਅੱਗੋਂ ਘੂੰ ਘੂੰ ਕਰਦੇ ਸੀ। ਅਸੀਂ ਉੱਥੋਂ ਦੁਹਾਈ ਦਿੱਤੀ ਵੀ ਤੁਸੀਂ ਲਾਗੇ ਨਾ ਜਾਇਓ, ਲਾਗੇ ਨਾ ਜਾਇਓ, ਅਸੀਂ ਡੰਡੇ ਲੈ ਕੇ ਆਉਂਦੇ ਹਾਂ। ਫੇਰ ਅਸੀਂ ਕੁੱਤੇ ਦੌੜਾਏ, ਨਹੀਂ ਤੇ ਉਹਨਾਂ ਨੇ ਇਹਦਾ ਵੀ ਨੁਕਸਾਨ ਕਰਨਾ ਸੀਗਾ, ਉਹਨਾਂ ਦੀ ਮਾਤਾ ਨੂੰ ਵੀ ਉਹਨਾਂ ਨੇ ਫੜ ਲੈਣਾ ਸੀਗਾ। ਉਹ ਬਹੁਤ ਕੁੱਤੇ ਜ਼ਾਲਮ ਆ ਜੀ, ਉਹਨਾਂ ਦਾ ਕੋਈ ਨਾ ਕੋਈ ਇਲਾਜ ਕੀਤਾ ਜਾਵੇ। ਅੱਵਲ ਤੇ ਉਹਨਾਂ ਨੂੰ ਕਿਤੇ ਗੋਲੀ ਮਰਵਾਓ ਸਾਲਾ, ਤਾਂ ਰਾਹ ਬੰਦ, ਸੜਕ ਵਗਦੀ ਕਿਸ਼ਨਪੁਰ ਨੂੰ ਜਾਂਦੀ ਏ ਤੇ ਲੋਕੀ ਦਾ ਰਕਬਾ ਬੜਾ ਸਾਰਾ ਹੀ ਇੱਧਰ ਲੋਕ ਸਾਡੇ ਜਾਗੋਵਾਲ ਦਾ ਵੀ, ਕਿਸ਼ਨਪੁਰ ਦਾ ਵੀ, ਇਹ ਲੋਕਾਂ ਦਾ ਆਉਣਾ ਜਾਣਾ ਸਾਰਾ ਬੰਦ ਹੋਇਆ ਜੀ।
ਲੋਕਾਂ ਵਿੱਚ ਕਿਸ ਤਰ੍ਹਾਂ ਦਹਿਸ਼ਤ ਪਾਈ?
ਬਹੁਤ ਦਹਿਸ਼ਤ ਆ ਜੀ। ਕੋਈ ਉਦਣ ਦਾ ਕੱਲ੍ਹ ਦਾ ਕੋਈ ਲੰਘਣ ਨਹੀਂ ਡਿਆ ਇੱਥੋਂ। ਜੇ ਕੋਈ ਲੰਘਦਾ ਤਾਂ ਡਾਂਗ ਸੋਟਾ ਲੈ ਕੇ ਲੰਘਦਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਦੇਖੋ ਮਾਨੇ ਇਹਨਾਂ ਨੂੰ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ, ਇਹਦਾ ਕੋਈ ਪ੍ਰਬੰਧ ਕਰਨ, ਇਹਨਾਂ ਨੂੰ ਗੋਲੀ ਮਰਵਾਓ ਜਾਂ ਕੋਈ ਦਵਾਈ ਦਿਓ। ਇਹ ਜਿਹੜੇ ਅਵਾਰਾ ਕੁੱਤੇ ਇਹਨਾਂ ਦਾ ਪ੍ਰਬੰਧ ਜ਼ਰੂਰ ਕੀਤਾ, ਇਲਾਜ ਕੀਤਾ ਜਾਏ ਜੀ ਕੋਈ।